ਤੇ ਮੈਂ ਜਿੰਨੀ ਕੁ ਜਾਣਕਾਰੀ ਹਾਸਲ ਕੀਤੀ ਆ ਕਿ 1978 ਤੋਂ ਲਗਾਤਾਰ ਇਸ ਪਵਿੱਤਰ ਸਥਾਨ ਤੇ ਸਤਿਗੁਰੂ ਜੀ ਪ੍ਰਕਾਸ਼ਮਾਨ
ਬੰਦ ਕਰ ਲਓ।
ਔਰ ਹੌਲੀ ਹੌਲੀ ਕਰਦੇ ਕਰਦੇ ਅੱਜ ਸਤਿਗੁਰੂ ਜੀ ਨੇ ਕਿਰਪਾ ਤੇ ਬਖਸ਼ਿਸ਼ ਕੀਤੀ, ਇੱਥੇ ਵੱਡਾ ਸਥਾਨ ਜਿਹੜਾ ਹੈ ਉਹ ਬਣ ਗਿਆ। ਰਸੋਖਾਨਾ ਇਸ ਸਥਾਨ ਦਾ ਨਾਂ ਆ। ਤੇ ਪਹਿਲਾਂ ਪਰੰਪਰਾ ਮਹਾਂਪੁਰਸ਼ਾਂ ਨੇ ਆਪਣੇ ਹੁੰਦੇ, ਇੱਕ ਮੈਂ ਹੋਰ ਕਲੀਅਰ ਕਰ ਦਿਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਵੀ ਹੈ ਕਿ ਨਿਰਮਲੇ ਪੰਥ ਦੇ ਜਿਹੜੇ ਸਾਡੇ ਗੁਣੀ ਗਿਆਨੀ ਮਹਾਂਪੁਰਖ, ਉਹਨਾਂ ਤੋਂ ਬਾਅਦ ਉਦਾਸੀਨ ਸੰਪਰਦਾ ਇਹ ਸਿੱਖ ਪੰਥ ਦਾ ਮਹਾਨ ਹਿੱਸਾ ਹੈ। ਸੋ ਇੱਥੇ ਲੰਗਰ ਗਰੀਬਾਂ ਗੁਰਬਿਆਂ ਲਈ ਉਹ ਤਿਆਰ ਕੀਤਾ ਜਾਂਦਾ ਸੀ ਤੇ ਜਿਹੜਾ ਅੱਜ ਨਿਰੰਤਰ ਉਹ ਸੇਵਾਵਾਂ ਸਾਰੀਆਂ ਉਸੇ ਤਰ੍ਹਾਂ ਚੱਲ ਰਹੀਆਂ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਵੀ ਦੂਰੋਂ ਦੂਰੋਂ ਸੰਗਤ ਆਉਂਦੀ ਆ ਤੇ ਉਹ ਨਿਰੰਤਰ ਭੋਗ ਪੈ ਕੇ ਫਿਰ ਦੁਬਾਰਾ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਉਹ ਆਰੰਭ ਕੀਤੇ ਜਾਂਦੇ ਨੇ। ਸੋ ਇਹ ਸਥਾਨ ਜਿਹੜਾ ਆ, ਇਸ ਸਥਾਨ ਦੇ ਨਾਲ ਮੈਂ ਜਿੰਨੀ ਜਾਣਕਾਰੀ ਹਾਸਲ ਕੀਤੀ ਆ, ਬਹੁਤ ਸਾਰਿਆਂ ਪਿੰਡਾਂ ਦੇ ਵਿੱਚ ਵੀ ਮਹਾਂਪੁਰਸ਼ਾਂ ਦੇ ਨਾਂ ਤੇ ਉੱਥੇ ਵੀ ਗੁਰਦੁਆਰਾ ਸਾਹਿਬਾਨ ਸੁਸ਼ੋਭਿਤ ਹੈ, ਜਿਨ੍ਹਾਂ ਦੇ ਵਿੱਚ ਕੇਵਲ ਤਾਂ ਕੇਵਲ ਸਤਿਗੁਰੂ ਜੀ ਆਪ ਪ੍ਰਕਾਸ਼ਮਾਨ ਹੁੰਦੇ ਆ। ਤੇ ਜਿੱਥੇ ਸਤਿਗੁਰੂ ਜੀ ਪ੍ਰਕਾਸ਼ਮਾਨ ਹੋ ਜਾਣ, ਉਹ ਇਸ ਗੱਲ ਦਾ ਸੰਕੇਤ ਹੁੰਦਾ ਕਿ ਇਹ ਹੁਣ ਅਸਥਾਨ ਸਮੁੱਚੀ ਲੁਕਾਈ ਲਈ ਤੇ ਸਮੁੱਚੀ ਮਨੁੱਖਤਾ ਲਈ ਹੈ। ਸੋ ਮੈਂ ਅੱਜ ਉਚੇਚੇ ਤੌਰ ਤੇ ਧੰਨਵਾਦ ਵੀ ਕਰਦਾ ਇੱਥੋਂ ਦੀ ਕਮੇਟੀ ਦਾ ਪਹਿਲਾਂ, ਜਿਨ੍ਹਾਂ ਨੇ ਸਬਰ ਤੇ ਸੰਤੋਖ ਦੇ ਨਾਲ ਇਹ ਸਾਰਾ ਜਿਹੜਾ ਇੱਥੇ ਦਾ ਵਰਣਨ ਵੀ ਕੀਤਾ। ਤੇ ਮੈਂ ਪਿਛਲੇ ਪਾਸੇ ਨੂੰ ਵੀ ਨਿਗਾਹ ਮਾਰੀ ਆ ਕਿ ਜਿਹੜਾ 328 ਦੀ ਗੱਲ ਕਰਨ ਵਾਲੇ, ਉਹਨਾਂ ਦੇ ਵਿੱਚ ਸਾਡੇ ਜਿਹੜੇ ਜਿਹਨੇ ਸਾਰੀ ਇਹ ਇਨਕੁਆਰੀ ਕੀਤੀ ਸੀ ਡਾਕਟਰ ਈਸਰ ਸਿੰਘ, ਉਹ ਆਪ ਸਾਡਾ ਵੀਰ ਸਰਦਾਰ ਗੁਰਬਖਸ਼ ਸਿੰਘ ਖਾਲਸਾ ਖੜਾ ਇਸ ਹਲਕੇ ਦਾ ਮੈਂਬਰ, ਉਹ ਆਪ ਆਏ ਤੇ ਨਾਲ ਸਾਡਾ ਸਕੱਤਰ ਸੀ ਸਰਦਾਰ ਸੁਖਦੇਵ ਸਿੰਘ ਭੂਰਾ, ਨਾਲ ਚਰਨ ਕਮਲ ਦੇ ਸਾਡੇ EMPLOYEES ਸੀਗੇ। ਉਹ ਆਪ ਇੱਥੇ ਸਾਰਾ ਕੁਝ ਦੇਖ ਕੇ ਗਏ। ਜੇ ਕੁਝ ਕਿਸੇ ਪੱਖ ਤੋਂ ਢਿੱਲਾ ਹੁੰਦਾ ਤੇ ਉਹ ਕਹਿ ਸਕਦੇ ਸੀ, ਪਰ ਕਿਉਂਕਿ ਸਾਰਾ ਕੁਝ ਸਤਿਗੁਰੂ ਜੀ ਦੀ ਕਿਰਪਾ ਤੇ ਰਹਿਤ ਮਰਿਆਦਾ ਅਨੁਕੂਲ ਹੋ ਰਿਹਾ। ਸੋ ਉਦੋਂ ਬਾਅਦ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸਾਡੇ ਜਿਹੜੇ ਪ੍ਰਚਾਰਕ ਆ ਉਹ ਵੀ ਗਾਹੇ ਬਗਾਹੇ ਆਉਂਦੇ ਰਹਿੰਦੇ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਇਹ ਸਥਾਨ ਆ ਜਿੱਥੇ ਇਸ ਸਥਾਨ ਤੇ ਕੇਵਲ ਤਾਂ ਕੇਵਲ ਗੁਰਸ਼ਬਦ ਦੀ ਆਰਾਧਨਾ ਕੀਤੀ ਜਾਂਦੀ ਹੈ, ਜਿਹਦਾ ਸੰਦੇਸ਼ ਮਹਾਂਪੁਰਸ਼ਾਂ ਨੇ ਆਪ ਵੀ ਦਿੱਤਾ ਸੀ। ਤੇ ਆ ਜਿਹੜੇ ਪਿਛਲੇ ਦਿਨੀ ਇਹ ਐਪੀਸੋਡ ਹੋਇਆ, ਇਹ ਮੈਂ ਸਮਝਦਾ ਬਹੁਤ ਨਿੰਦਣਯੋਗ ਆ, ਨਹੀਂ ਸੀ ਹੋਣਾ ਚਾਹੀਦਾ। ਕਦੇ ਵੀ ਅਧੂਰੀ ਆਪਾਂ ਇਨਫੋਰਮੇਸ਼ਨ ਲੈ ਕੇ, ਕਿਉਂਕਿ ਸੰਗਤਾਂ ਦੇ ਵਿੱਚ ਫਿਰ ਘਬਰਾਹਟ ਵੀ ਹੁੰਦੀ ਆ। ਸੋ ਮੈਂ ਅੱਜ ਇੱਥੇ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹਨਾਂ ਦਾ ਧੰਨਵਾਦ ਕਰਨ ਆਇਆ ਕਿ ਤੁਸੀਂ ਬਗੈਰ ਜਜ਼ਬਾਤਾਂ ਤੋਂ ਇਹ ਸਾਰਾ ਕੁਝ ਆਪਣਾ ਜਿਹੜਾ ਆ ਖਾਲਸੇ ਪੰਥ ਦੇ ਸਪੁਰਦ ਵੀ ਕੀਤਾ। ਖਾਲਸੇ ਪੰਥ ਦੇ ਸਪੁਰਦ ਤੋਂ ਕਹਿਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਚੁਣੀ ਹੋਈ ਸੰਸਥਾ ਆ, ਪਰ ਸੁਪਰੀਮ ਬਾਡੀ ਸਾਡੀ ਸ਼੍ਰੀ ਅਕਾਲ ਤਖਤ ਸਾਹਿਬ ਆ। ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਪਣੀ ਬਣੀ ਹੋਈ ਆ, ਜਿਹੜੀ ਉੱਥੇ ਸਾਡੇ ਪੁਰਾਤਨ ਸਿੱਖਾਂ ਨੇ ਆਪ ਮਿਹਨਤ ਕਰਕੇ ਬਣਾਈ ਸੀ ਤੇ ਉਹਨੂੰ ਸਮਰਪਿਤ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਰਪਿਤ ਆ। ਸੋ ਜਿਹੜੇ ਇੱਥੇ ਸਤਿਗੁਰੂ ਜੀ ਦੇ ਸਰੂਪ ਸੁਭਾਏਮਾਨ ਆ, ਉਹ ਸਾਰੇ ਸੁਭਾਏਮਾਨ ਸਰੂਪ in due course of law ਕਹਿ ਲਈਏ ਕਿ ਨਿਯਮਾਂ ਅਨੁਸਾਰ ਆਏ ਆ। ਮੈਂ ਪਿੱਛੇ ਨੂੰ ਜਿੱਲੇ ਜਾਣਾ, 78 ਤੋਂ ਪਹਿਲਾਂ ਵੀ ਦੇਖਦਾ ਜਾਂ 78 ਤੋਂ ਬਾਅਦ ਵੀ ਆ, ਉਸ ਵੇਲੇ ਸਰੂਪਾਂ ਦਾ ਕਈ ਪ੍ਰੈਸਾਂ ਵੀ ਛਾਪਦੀਆਂ ਸੀ, ਟਕਸਾਲ ਵੀ ਛਾਪਦੀ ਸੀ, ਹੋਰ ਵੀ ਛਾਪਦੇ। ਦਿੱਲੀ ਪ੍ਰੈਸ ਬੜਾ ਲੰਬਾ ਅਰਸਾ ਛਾਪਦੀ ਰਹੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀ ਪ੍ਰੈਸ 94 ਚ ਲੱਗੀ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਐਵੇਂ ਗੁਰੂ ਘਰਾਂ ਦਾ ਨਿਯਮ ਨਹੀਂਗਾ। ਪੁਲਿਸ ਨੂੰ ਵੀ ਚਾਹੀਦਾ ਕਿ ਪਹਿਲਾਂ ਸਾਰੀ ਜਾਣਕਾਰੀ ਲੈ ਕੇ ਉਹ ਇਹ ਗੱਲ ਆ ਕੇ ਤਸਦੀਕ ਕਰਨ। ਦੂਸਰੀ ਗੱਲ, ਜਿਹੜੀ ਮਰਿਆਦਾ ਆ, ਉਹ ਮਰਿਆਦਾ ਤਾਂ ਗੁਰੂ ਕੇ ਸਿੱਖਾਂ ਨੇ ਜਿਹੜੇ ਅੰਮ੍ਰਿਤਧਾਰੀ ਤਿਆਰ ਬਰ ਤਿਆਰ ਉਹ ਨਹੀਂ ਦੇਖਣੀ ਹੁੰਦੀ ਆ। ਤੇ ਜੇ ਕਿ ਆਪਾਂ ਜਾ ਕੇ ਫਿਰ ਉੱਥੇ ਫਰੋਲਾ ਫਰਾਲੀ ਕਰੀਏ ਤੇ ਮੈਂ ਸਮਝਦਾ ਉਹ ਵੀ ਇੱਕ ਬੜੇ ਦੁੱਖ ਦੀ ਗੱਲ ਨਹੀਂ, ਬਹੁਤ ਵੱਡੀ ਇੱਕ
ਦੇ ਹਾਲਾਤ ਬਣੇ ਨੇ, ਉਹਨਾਂ ਹਾਲਾਤਾਂ ਦੇ ਵਿੱਚ ਸਾਰਾ ਪੰਜਾਬੀ ਜਗਤ, ਵਿਸ਼ੇਸ਼ ਤੌਰ ਸਾਡਾ ਸਿੱਖ ਭਾਈਚਾਰਾ ਜਿਹੜਾ ਹੈ, ਉਹ ਬਹੁਤ ਪ੍ਰਭਾਵਿਤ ਹੋਇਆ। ਸਾਡੇ ਸਿੱਖ ਇੰਸਟੀਟਿਊਸ਼ਨਸ ਜਿਹੜੇ ਨੇ, ਉਹ ਸਮੁੱਚੀ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ, ਗੈਰ ਪੰਜਾਬੀਆਂ ਨੂੰ, ਸਿੱਖ ਭਾਈਚਾਰੇ ਨੂੰ, ਗੈਰ ਸਿੱਖ ਭਾਈਚਾਰੇ ਨੂੰ, ਸਾਰੇ ਹੀ ਉੱਥੇ ਨਤਮਸਤਕ ਹੁੰਦੇ ਨੇ, ਉਹਨਾਂ ਦਾ ਇੱਜ਼ਤ, ਉਹਨਾਂ ਦਾ ਮਾਨ, ਉਹਨਾਂ ਦਾ ਸਨਮਾਨ ਕਰਦੇ ਨੇ। ਮੇਰਾ ਵੀ ਐਜ਼ ਲੀਡਰ ਆਫ ਆਪੋਜੀਸ਼ਨ ਇਹ ਮੰਨਣਾ ਹੈ ਕਿ ਧਾਰਮਿਕ ਅਫੇਅਰਸ ਕਿਸੇ ਕਮਿਊਨਿਟੀ ਦੇ ਹੋਣ, ਕਿਸੇ ਧਰਮ ਦੇ ਹੋਣ, ਸਰਕਾਰ ਨੂੰ ਉਹਦੇ ਤੇ ਜ਼ਰੂਰ ਗੁਰੇਜ਼ ਕਰਨਾ ਚਾਹੀਦਾ ਮੁਦਾਖਲਤ ਕਰਨ ਦੇ ਵਿੱਚ। ਚੀਫ ਮਿਨਿਸਟਰ ਪੰਜਾਬ ਨੇ ਪਿਛਲੇ ਦਿਨੀ ਜਿਸ ਕਿਸਮ ਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਹੈ, ਜਿਸ ਕਿਸਮ ਦੇ ਐਲੀਗੇਸ਼ਨਸ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਤੇ ਲਾਏ ਨੇ, ਜਿਹੜੇ ਬਹੁਤ ਸਾਰੇ ਐਲੀਗੇਸ਼ਨਸ ਗਲਤ ਵੀ ਸਾਬਤ ਹੋਏ ਨੇ, ਸਾਡੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਇੱਕ ਸੈਕੂਲਰ ਅਤੇ ਨੈਸ਼ਨਲਿਸਟ ਜਮਾਤ ਹੈ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਤੇ ਆਪ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਪੰਜਾਬ ਆਲਰੇਡੀ ਬਹੁਤ ਵੱਡੇ ਸੰਕਟ ਚੋਂ ਗੁਜ਼ਰ ਰਿਹਾ। ਪਾਸਟ ਹਿਸਟਰੀ ਵੀ ਸਾਡੀ ਇਹੋ ਜਿਹੀ ਹੈ, ਪੰਜਾਬ ਬਹੁਤ ਭਾਰੀ ਸੰਕਟ ਚੋਂ ਗੁਜ਼ਰਿਆ, ਬਹੁਤ ਵੱਡੇ ਪੈਮਾਨੇ ਤੇ ਪੰਜਾਬੀਆਂ ਦਾ ਨੁਕਸਾਨ ਇੱਥੇ ਹੋਇਆ। ਕਿਰਪਾ ਕਰੋ, ਥੋੜ੍ਹੀ ਜਿਹੀ ਮੈਚੁਰਿਟੀ ਵਿਖਾਓ, ਥੋੜ੍ਹਾ ਜਿਹਾ ਧੀਰਜ ਵਿਖਾਓ, ਸੁਚੱਜੇ ਢੰਗ ਨਾਲ ਆਪਾਂ ਚੀਫ ਮਿਨਿਸਟਰੀ ਕਰੀਏ। ਪੰਜਾਬ ਦੇ ਵਿੱਚ ਆਪਸੀ ਭਾਈਚਾਰੇ ਦੀ ਬਹੁਤ ਵੱਡੀ ਲੋੜ ਹੈ। ਇੱਕ ਇਹੋ ਜਿਹਾ ਸੂਬਾ ਹੈ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ। ਇੱਥੋਂ ਦਾ ਜਿਹੜਾ ਮੁਖੀ ਹੁੰਦਾ, ਮੁੱਖ ਮੰਤਰੀ ਜਿਹੜਾ ਹੁੰਦਾ, ਉਹਦਾ ਇੱਕ ਬਹੁਤ ਸੈਂਸਿਟਿਵ ਜੌਬ ਹੈ। ਕੋਈ ਵੀ ਬਿਆਨਬਾਜ਼ੀ ਜਿਹੜੀ ਮੁੱਖ ਮੰਤਰੀ ਪੰਜਾਬ ਨੇ ਕਰਨੀ ਹੈ, ਉਹ ਬਹੁਤ ਠਹਿਰਾਵ ਦੇ ਨਾਲ, ਬਹੁਤ ਸੋਚ ਸਮਝ ਕੇ ਕਰਨੀ ਚਾਹੀਦੀ। ਚੰਦ ਦਿਨਾਂ ਦਾ ਅਸੀਂ ਇਹ ਸਾਰਾ ਇਸ ਚੀਜ਼ ਵੇਖੀ ਹੈ, ਐਲੀਗੇਸ਼ਨ ਲਾ ਦਿੱਤੇ, ਬਹੁਤ ਕੁਝ ਆਪਣੇ ਨਾਲ ਖੜੇ ਹੈ, ਅਲਟੀਮੇਟਲੀ ਕੋਈ ਚੀਜ਼ ਉਹਦੇ ਵਿੱਚੋਂ ਨਿਕਲੀ ਨਹੀਂ। ਐਂਡ ਰਿਜ਼ਲਟ ਇਹ ਹੋਇਆ ਕਿ ਪੰਜਾਬ ਦੀ ਤੇ ਪੰਜਾਬੀਆਂ ਦੀਆਂ ਭਾਵਨਾਵਾਂ ਤੇ ਉਹਨਾਂ ਦੇ ਸੈਂਟੀਮੈਂਟਸ ਨਾਲ ਖੇਲੇ। ਤਾਂ ਮੈਂ ਚਾਹਾਂਗਾ ਇੱਥੇ ਇਸ ਪਵਿੱਤਰ ਸਥਾਨ ਤੇ ਆ ਕੇ ਅਸੀਂ ਕੋਈ ਕਿਸੇ ਕਿਸਮ ਦੀ ਰਾਜਨੀਤਿਕ ਮੈਂ ਗੱਲ ਨਹੀਂ ਕਰਨਾ ਚਾਹਾਂਗਾ। ਮੈਂ ਇੰਨੀ ਹੀ ਬੇਨਤੀ ਕਰਾਂਗਾ ਕਿ ਮੁੱਖ ਮੰਤਰੀ ਜੀ, ਕੰਮ ਇਹੋ ਜਿਹਾ ਕਰੋ ਜਿਹਦੇ ਨਾਲ ਜ਼ਖਮਾਂ ਤੇ ਮੱਲਮ ਲੱਗੇ, ਨਵੇਂ ਜ਼ਖਮ ਪੈਦਾ ਕਰਨ ਦੀ ਪੰਜਾਬ 'ਚ ਕੋਸ਼ਿਸ਼ ਨਾ ਕਰੋ।
ਚਾਹੁੰਦੇ ਆ ਜਿਹੜਾ ਸਰੂਪਾਂ ਦਾ ਇਲਜ਼ਾਮ ਲੱਗਿਆ ਸੀ ਵੀ 169 ਸਰੂਪ ਇਸ ਪਾਵਨ ਪਵਿੱਤਰ ਸਥਾਨ ਤੋਂ ਬਰਾਮਦ ਹੋਏ ਆ। ਬਰਾਮਦ ਵਰਗੇ ਜਿਹੜੇ ਸ਼ਬਦ ਨੇ ਉਹ ਵਰਤਣੇ ਸਤਿਗੁਰਾਂ ਵਾਸਤੇ ਕੋਈ ਬਹੁਤੇ ਸੋਹਣੇ ਲਫ਼ਜ਼ ਨਹੀਂ ਹੈਗੇ, ਪਰ ਇਹ ਵੀ ਕਿਹਾ ਗਿਆ ਸੀ ਵੀ ਰਸੋਈ ਘਰ ਚੋਂ ਇੱਥੋਂ ਸਰੂਪ ਜਿਹੜੇ ਆ ਮਿਲੇ ਆ, ਪਰ ਇੱਥੇ ਜਦੋਂ ਛਾਣਬੀਣ ਪ੍ਰੋਪਰ ਤਰੀਕੇ ਨਾਲ ਹੋਈ, ਕਿਉਂਕਿ ਇੱਥੇ ਬਹੁਤ ਜ਼ਿੰਮੇਵਾਰ ਕਮੇਟੀ ਆ, ਬਹੁਤ ਜ਼ਿੰਮੇਵਾਰ ਪ੍ਰਬੰਧਕ ਨੇ, ਸੋ ਸੱਚੇ ਪਾਤਸ਼ਾਹ ਜੀ ਦੀ ਮਿਹਰ ਨਾਲ ਇੱਥੇ ਤਕਰੀਬਨ 1 ਜਾਂ 2 ਜਾਂ 4 ਸਾਲ ਤੋਂ ਨਹੀਂ, ਘੱਟੋ ਘੱਟ 50 ਸਾਲ ਤੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਲੜੀਆਂ ਜਿਹੜੀਆਂ ਨੇ ਉਹ ਚੱਲਦੀਆਂ ਨੇ। ਸੋ ਇੱਥੇ ਕਿਸੇ ਵੀ ਤਰ੍ਹਾਂ ਦੇ ਕੋਈ ਸਰੂਪ ਬਰਾਮਦ ਨਹੀਂ ਕੀਤੇ ਗਏ, ਕਿਸੇ ਵੀ ਤਰ੍ਹਾਂ ਦੀ ਕੋਈ ਇੱਥੇ ਮਾਣ ਮਰਿਆਦਾ ਵਿੱਚ ਉਲੰਘਣਾ ਨਹੀਂ ਹੋਈ। ਬਹੁਤ ਸਾਰਾ ਜਿੰਨੇ ਗ੍ਰੰਥੀ ਸਿੰਘ ਨੇ, ਜਿੰਨੀਆਂ ਲੜੀਆਂ, ਜਿੰਨੇ ਅਖੰਡ ਪਾਠ ਸਾਹਿਬ, ਜਿੰਨੇ ਸਤਿਗੁਰਾਂ ਦੇ ਸਰੂਪ ਨੇ, ਪੂਰੀ ਮਾਣ ਮਰਿਆਦਾ ਨਾਲ, ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨਾਲ ਇੱਥੇ ਸੁਸ਼ੋਭਿਤ ਕੀਤੇ ਜਾਂਦੇ ਆ। ਸੋ ਇੱਕ ਦਿਨ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਏ, ਤੀਸਰੇ ਦਿਨ ਉਹਦਾ ਭੋਗ ਪੈਂਦਾ ਏ। ਫਿਰ ਜਿਹੜੇ ਸਤਿਗੁਰਾਂ ਤੇ ਉਹ ਅਖੰਡ ਪਾਠ ਸਾਹਿਬ ਹੋਇਆ ਉਹਨੂੰ ਉਹ ਸਤਿਗੁਰਾਂ ਨੂੰ ਬਿਰਾਜਮਾਨ ਸੱਚਖੰਡ 'ਚ ਕਰਕੇ ਫਿਰ ਦੂਜਾ ਸਰੂਪ ਲਿਆਂਦਾ ਜਾਂਦਾ। ਸੋ ਬਹੁਤ ਵੱਡੇ ਪੱਧਰ ਤੇ ਬਹੁਤ ਪਿਆਰ ਨਾਲ ਤੇ ਬੜੇ ਭਾਵਨਾ, ਬੜੀ ਸ਼ਰਧਾ ਨਾਲ ਪਹਿਲਾਂ ਸੰਗਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਸਿਜਦਾ ਕਰਦੀਆਂ ਨੇ, ਫਿਰ ਰਾਜਾ ਸਾਹਿਬ ਦੇ ਚਰਨਾਂ 'ਚ ਸਿਜਦਾ ਕਰਦੀਆਂ ਨੇ। ਸੋ ਮਹਾਂਪੁਰਸ਼ਾਂ ਦਾ, ਸਤਪੁਰਸ਼ਾਂ ਦਾ ਇਹ ਬਹੁਤ ਪਾਵਨ ਪਵਿੱਤਰ ਤੇ ਬੰਦਗੀ ਵਾਲਾ ਸਥਾਨ ਆ। ਸਾਡੇ ਸੀਐਮ ਸਾਹਿਬ ਹੋਣੀ, ਭਗਵੰਤ ਸਿੰਘ ਮਾਨ ਸਾਹਿਬ ਹੋਣਾਂ ਨੇ ਇਹ ਕਿਹਾ ਸੀਗਾ ਵੀ ਇੱਥੋਂ ਬਰਾਮਦ ਕਰ ਲਏ ਗਏ ਆ ਸਰੂਪ ਜਿਹੜੇ ਆ, ਜਾਂ ਇੱਥੋਂ ਸਾਨੂੰ ਪਤਾ ਲੱਗਿਆ। ਸੋ ਉਹ ਬਿਲਕੁਲ ਹੀ ਝੁਠਲਾਏ ਗਏ ਬਿਆਨ ਨੇ, ਹਾਸੋਹੀਣੇ ਬਿਆਨ ਸੀਗੇ। ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ, ਰਾਜੇ ਦਾ ਦਰਬਾਰ ਆ, ਮਹਾਰਾਜ ਸਾਹਿਬ ਜੀ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਜੀ ਦੀ। ਜਿਨ੍ਹਾਂ ਨੂੰ ਨਹੀਂ ਵੀ ਸੀ ਪਤਾ ਉਹਨਾਂ ਨੂੰ ਵੀ ਪਤਾ ਲੱਗ ਗਿਆ ਰਾਜਾ ਸਾਹਿਬ ਜੀ ਦੇ ਘਰ ਬਾਰੇ, ਔਰ ਜਿਹੜੇ ਅੱਜ ਤੱਕ ਨਹੀਂ ਸੀ ਆਏ ਉਹ ਵੀ ਇੱਥੇ ਆਈ ਜਾਂਦੇ ਆ। ਸੋ ਸੱਚੇ ਪਾਤਸ਼ਾਹ ਜੀ ਦੀ ਕੋਈ ਆਪਣੀ ਖੇਡ ਆ। ਸੋ ਅਸੀਂ ਇਹ ਬੇਨਤੀ ਕਰਦੇ ਆ ਵੀ ਸੀਐਮ ਸਾਹਿਬ ਨੂੰ ਸੱਚੇ ਪਾਤਸ਼ਾਹ ਸੁਮੱਤ ਬਖਸ਼ਣ, ਰਾਜਾ ਸਾਹਿਬ ਮਿਹਰਾਂ ਕਰਨ, ਮਿਹਰਾਂ ਦੇ ਘਰ ਵਿੱਚ ਆਉਣ ਤੇ ਉਹਨਾਂ ਨੂੰ ਜਿਹੜੀ ਇਹ ਗਲਤਫਹਿਮੀ ਹੋਈ ਆ। ਸੋ ਹੁਣ ਸਾਡੇ ਧਾਮੀ ਸਾਹਿਬ ਹੋਣੀ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੇਨ ਪ੍ਰਧਾਨ ਸਾਹਿਬ ਨੇ ਉਹ ਵੀ ਆ ਕੇ ਗਏ ਆ, ਰਾਤ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਆ ਕੇ ਗਏ ਨੇ, ਹੁਣੇ ਐਮਐਲਏ ਚਰਨਜੀਤ ਸਿੰਘ ਚੰਨੀ ਹੋਣੀ ਉਹ ਵੀ ਆ ਰਹੇ ਆ। ਸੋ ਵੱਡੀਆਂ ਵੱਡੀਆਂ ਮਾਣਯੋਗ ਸ਼ਖਸੀਅਤਾਂ ਆ ਰਹੀਆਂ, ਉਹ ਇਸੇ ਕਰਕੇ ਆ ਰਹੀਆਂ ਨੇ ਵੀ ਐਡੇ ਵੱਡੇ ਸਥਾਨ ਤੇ ਜਿੱਥੇ ਲੱਖਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਹੋਣ, ਸੰਗਤਾਂ ਮੱਥਾ ਟੇਕਦੀਆਂ ਹੋਣ, ਐਡੀ ਵੱਡੀ ਅਵਗਿਆ ਇਸ ਸਥਾਨ ਤੇ ਕਦੇ ਹੋ ਨਹੀਂ ਸਕਦੀ, ਹਨਾ। ਸੋ ਤੁਸੀਂ ਵੀ ਸਾਰੇ ਇਲਾਕੇ ਦੇ ਹੋ, ਤੁਸੀਂ ਪ੍ਰੈਸ ਵਾਲਿਆਂ ਦੀ ਜਿਹੜੀ ਅੱਖ ਹੁੰਦੀ ਆ ਉਹ ਬਾਜ ਵਾਲੀ ਅੱਖ ਹੁੰਦੀ, ਤੁਹਾਨੂੰ ਤਾਂ ਦੇਖਦਿਆਂ ਸਾਰ ਹੀ ਇੱਥੇ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਚੱਲ ਰਿਹਾ ਕੀ ਨਹੀਂ। ਸੋ ਇੱਥੇ ਬਹੁਤ 24 ਘੰਟੇ ਲੰਗਰ ਚੱਲਦਾ ਹੈ, 24 ਘੰਟੇ ਇੱਕ ਮਿੰਟ ਵੀ ਐਸਾ ਨਹੀਂ ਹੈਗਾ ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਇੱਥੇ ਜਾਪ ਨਾ ਹੁੰਦਾ ਹੋਵੇ, ਹਨਾ। ਸੋ ਸ਼ਾਮ ਨੂੰ ਕੀਰਤਨ ਹੁੰਦਾ, ਸਵੇਰ ਨੂੰ ਆਸਾ ਜੀ ਦੀ ਵਾਰ ਹੁੰਦੀ ਆ। ਸੋ ਸੱਚੇ ਪਾਤਸ਼ਾਹ ਜੀ ਦੀ ਬਹੁਤ ਮਿਹਰ ਆ। ਤੇ ਬਾਕੀ ਤੁਸੀਂ ਕੋਈ ਪੁੱਛਣਾ?
ਬਾਬਾ ਜੀ, ਜਿੱਦਾਂ ਮੁੱਖ ਮੰਤਰੀ ਸਾਹਿਬ ਆਪ ਕਦੀ ਇੱਥੇ ਸਥਾਨ ਤੇ ਨਹੀਂ ਆਏ, ਪਰ ਇਸ ਤਰ੍ਹਾਂ ਦੇ ਉਹਨਾਂ ਨੂੰ ਜਾਂਚ ਪੜਤਾਲ ਕੀਤੇ ਤੋਂ ਬਿਨਾਂ ਇਸ ਤਰ੍ਹਾਂ ਦੇ ਬਿਆਨ ਦੇਣੇ ਸ਼ੋਭਦੇ ਆ?
ਹਾਂਜੀ, ਅਸਲ ਵਿੱਚ ਸੋਭਦੇ ਤਾਂ ਹੈ ਨਹੀਂ, ਹੋ ਸਕਦਾ ਉਹਨੂੰ ਗਲਤਫਹਿਮੀ ਹੋ ਗਈ ਹੋਵੇ, ਉਹਨਾਂ ਨੂੰ ਗਲਤ ਦੱਸਿਆ ਗਿਆ ਹੋਵੇ। ਸੋ ਹੁਣ ਉਹਨਾਂ ਨੂੰ ਪਤਾ ਲੱਗੂਗਾ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਆਪ ਹੀ ਸਿਜਦਾ ਕਰਨ ਇੱਥੇ ਆ ਜਾਣ, ਹਨਾ। ਸੋ ਇਹ ਵੀ ਹੈ, ਕਈ ਵਾਰ ਮਤਲਬ ਸਰਕਾਰਾਂ 'ਚ ਰਹਿੰਦੇ ਆ, ਵੱਡੇ ਅਹੁਦਿਆਂ ਤੇ ਰਹਿੰਦੇ ਆ, ਨਹੀਂ ਪਤਾ ਲੱਗਦਾ। ਹੁਣ ਮੁੱਖ ਮੰਤਰੀ ਨੇ ਆਪ ਤਾਂ ਸੈੱਟ ਨਹੀਂ ਬਣਾਈ ਹੈਗੀ, ਆਪ ਤਾਂ ਮਤਲਬ ਉਹਦੇ 'ਚ, ਪਰ ਫੇਰ ਵੀ ਉਹਨਾਂ ਨੂੰ ਇੱਕ ਵਾਰੀ ਬੋਲਣ ਲੱਗਿਆ, ਕਿਉਂਕਿ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਐਡਾ ਵੱਡਾ ਸਥਾਨ ਆ, ਵੀ ਇੰਨੀ ਜ਼ਿਆਦਾ ਸੰਗਤ ਇੱਥੇ ਜੁੜੀ ਹੋਈ ਆ। ਉਹਨਾਂ ਨੂੰ ਐ ਸੀ ਵੀ ਨਾਰਮਲ ਕਿਤੇ ਲੜੀਆਂ ਜਿੱਦਾਂ ਆਮ ਚੱਲਦੀਆਂ ਹੀ ਨੇ ਸਥਾਨਾਂ ਤੇ ਡੇਰਿਆਂ 'ਚ ਵੀ ਇਦਾਂ ਚੱਲਦੀਆਂ ਹੋਣੀਆਂ, ਪਰ ਇਹ ਨਹੀਂ ਸੀ ਨਾ ਪਤਾ ਵੀ ਲੱਖਾਂ ਦੀ ਤਾਦਾਦ 'ਚ ਹਰ ਐਤਵਾਰ ਲੋਕੀ ਇੱਥੇ ਕਿੰਨਾ ਪਿਆਰ ਕਰਨ ਵਾਲੇ ਨੇ। ਹੁਣ ਤੁਸੀਂ ਦੇਖੋ ਫੇਸਬੁੱਕ ਤੇ ਜਦੋਂ ਕੋਈ ਵੀਡੀਓ ਪੈਂਦੀ ਆ ਜਾਂ ਕਿੰਨੇ ਲੋਕ ਨੇ ਉਹ ਕਹਿੰਦੇ ਆਪ ਦਾ ਬਾਈਕਾਟ, ਆਪ ਦਾ ਬਾਈਕਾਟ, ਆਪ ਦਾ ਬਾਈਕਾਟ, ਮਤਲਬ ਸਾਰੇ ਕਹਿੰਦੇ ਵੀ ਅਸੀਂ ਪਾਰਟੀ ਛੱਡੀ। ਇੰਨਾ ਰਾਜਾ ਸਾਹਿਬ ਨੂੰ ਲੋਕੀ ਪਿਆਰ ਕਰਦੇ ਆ। ਸੋ ਉਹਨਾਂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕੋਈ ਬਹੁਤਾ ਸੋਹਣਾ ਵਧੀਆ ਬਿਆਨ ਨਹੀਂ ਹੈਗਾ ਜੀ ਇਹ।